ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azad Awaz, ਮੈਂ ਪ੍ਰਦੀਪ ਧੁੰਨਾ। ਪਿੰਡ ਸੰਤ ਨਗਰ ਦੇ ਵਿੱਚ ਬੈਠੇ ਸੀ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ, ਉਹਦੇ ਚੋਣ ਪ੍ਰਚਾਰ ਲਈ ਭਾਈ ਗੁਰਪਾਲ ਸਿੰਘ ਜੀ ਗੋਰਾ ਪਿੰਡ ਪਿੰਡ ਜਾ ਰਹੇ ਆ, ਢਾਣੀ ਢਾਣੀ ਜਾ ਰਹੇ ਆ। ਅੱਜ ਪਿੰਡ ਸੰਤ ਨਗਰ ਦੇ ਵਿੱਚ ਸੀਗੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਅੰਕਲ ਜੀ ਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਭਾਈ ਗੁਰਪਾਲ ਸਿੰਘ ਗੋਰਾ ਜੀ ਤੁਹਾਡੇ ਕੋਲੇ ਪਹੁੰਚਿਆ ਜੀ ਚੋਣ ਪ੍ਰਚਾਰ ਲਈ, ਕਿਸ ਤਰ੍ਹਾਂ ਦਾ ਪਿੰਡ ਦੇ ਵਿੱਚੋਂ ਸਮਰਥਨ ਮਿਲਿਆ?
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਇੱਥੇ ਸਾਡੇ ਗ੍ਰਹਿ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੈਸੇ ਬਹੁਤ ਹੀ ਭਰਵਾਂ ਹੁੰਗਾਰਾ ਵਾ। ਅੱਜ ਬਾਈ ਚਾਂਸ, ਚਲੋ ਹੁਣ ਤਾਂ ਇਹ ਮੇਰੇ ਕੋਲ ਆਏ ਆ, ਇਸ ਤੋਂ ਪਹਿਲਾਂ ਵੀ 2 ਵਜੇ ਕੋਈ 2-4 ਬੰਦੇ ਅਸੀਂ ਇਕੱਠੇ ਹੋਏ ਸਾਂ, ਕਿਉਂਕਿ ਮੇਰੇ ਕੋਲੋਂ ਸਕੂਲ ਆ, ਕਾਲਜ ਆ, ਕੋਈ 23-24 ਪਿੰਡਾਂ ਦੇ ਡਰਾਈਵਰ ਬੱਚੇ ਆਉਂਦੇ ਆ। ਤੇ ਸਾਡੇ ਡਰਾਈਵਰਾਂ ਨਾਲ ਵੀ ਅੱਜ ਗੱਲ ਚੱਲੀ, ਬਣੀ ਦੇ ਸੀ ਮੁੰਡੇ, ਉਹਨਾਂ ਨੇ ਵੀ ਗੱਲ ਚਲਾਈ, ਕਿਉਂਕਿ ਸਰਦਾਰਾਂ ਦੇ ਸਹਿਣਪਾਲ ਦੇ ਸੀ, ਉਹਨਾਂ ਨੇ ਵੀ ਕਿਹਾ ਕਿ ਇਹਨਾਂ ਨੂੰ ਇਸ ਟਾਈਮ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ। ਸਾਡੇ ਨਾਮਧਾਰੀ ਗੁਰੂ ਜੀ ਨੇ ਵੀ ਇਹਨਾਂ ਨੂੰ ਸਮਰਥਨ ਦਿੱਤਾ। ਅਸੀਂ ਡੋਰ ਟੂ ਡੋਰ ਇਹਨਾਂ ਵਾਸਤੇ ਵੋਟਾਂ ਮੰਗ ਰਹੇ ਹਾਂ ਤੇ ਇਹਨਾਂ ਦਾ ਸਮਰਥਨ ਦੇ ਰਹੇ ਹਾਂ।
ਅੱਜ ਕੱਲ੍ਹ ਦੇਖਦੇ ਹਾਂ ਆਪਾਂ ਸਿੱਖੀ ਨਾਲੋਂ ਬੱਚੇ ਟੁੱਟ ਰਹੇ ਆ। ਕੀ ਉਮੀਦ ਕਰਦੇ ਹੋ ਭਾਈ ਗੁਰਪਾਲ ਸਿੰਘ ਜੀ ਗੋਰਾ ਤੋਂ ਮੈਂਬਰ ਬਣ ਕੇ ਕਿਸ ਤਰ੍ਹਾਂ ਦੇ ਉਪਰਾਲੇ ਕਰਨਗੇ ਸਿੱਖੀ ਨੂੰ ਬਚਾਉਣ ਲਈ?
ਦੇਖੋ ਜੀ, ਅਸੀਂ ਤਾਂ ਆਸ ਹੀ ਰੱਖ ਸਕਦੇ ਹਾਂ, ਫਿਊਚਰ ਤਾਂ ਕਿਸੇ ਨੇ ਕੋਈ ਡੈਡ ਸ਼ੋਰ ਨਹੀਂ ਹੁੰਦਾ। ਉਮੀਦ ਆ ਕਿ ਜਿਵੇਂ ਪਿੱਛੇ ਇਹਨਾਂ ਨੇ ਵਧੀਆ ਕੰਮ ਕੀਤੇ ਆ ਸਿੱਖੀ ਵਾਸਤੇ, ਗੁਰਦੁਆਰੇ ਵਾਸਤੇ, ਇਹਨਾਂ ਦਾ ਪਿਛੋਕੜ ਬਹੁਤ ਵਧੀਆ। ਪਿਛੋਕੜ ਨੂੰ ਦੇਖ ਕੇ ਅੱਜ ਅਸੀਂ ਇਹਨਾਂ ਦਾ ਸਮਰਥਨ ਕਰ ਰਹੇ ਹਾਂ, ਕਿਉਂਕਿ ਇਹਨਾਂ ਨੇ ਇਲਾਹਾਬਾਦ ਦੇ ਵਿੱਚ ਇਹ ਪ੍ਰਧਾਨ ਆ ਆਪਣੇ ਸਿੰਘ ਸਭਾ ਦੇ, ਉਹਦੇ 'ਚ ਹੀ ਇਹਨਾਂ ਨੇ ਬਹੁਤ ਵਧੀਆ ਉਪਰਾਲੇ ਕੀਤੇ ਆ ਸਿੱਖੀ ਵਾਸਤੇ, ਬੱਚਿਆਂ ਨੂੰ ਜੋੜਨ ਵਾਸਤੇ, ਨਸ਼ਾ ਮੁਕਤੀ ਵਾਸਤੇ। ਜਿਹੜਾ ਇਹਨਾਂ ਦਾ ਕਰੈਕਟਰ ਆ ਉਹ ਹੀ ਅੱਜ ਸਾਨੂੰ ਜਿੱਤਿਆ। ਪਿਛਲੇ ਕੰਮ ਨੇ, ਇਹਨਾਂ ਦੇ ਚਾਲ ਚੱਲਣ ਨੇ, ਇਹਨਾਂ ਦੇ ਕਰੈਕਟਰ ਨੇ, ਇਹਨਾਂ ਦੇ ਵਿਵਹਾਰ ਨੇ, ਉਹਦਾ ਕਰਕੇ ਅੱਜ ਅਸੀਂ ਇਹਨਾਂ ਦੇ ਪਿੱਛੇ ਲੱਗੇ ਹਾਂ। ਇਸ ਕਰਕੇ ਮੈਂ ਸਾਰੇ ਇੱਥੇ ਪਹੁੰਚੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਇਹਨਾਂ ਦਾ ਵੀ ਧੰਨਵਾਦ ਕਰਦਾ। ਵੈਸੇ ਤਾਂ ਚਾਹੁੰਦਾ ਹੀ ਨਹੀਂ ਸੀ ਮੈਂ ਵੀ ਆਉਂਦੇ। ਇਹਨਾਂ ਦੇ ਪਹਿਲਾਂ ਵੀ ਮੈਨੂੰ ਇੱਕ ਵਾਰ ਹਰਦੀਪ ਸਿੰਘ ਨੇ, ਬਰਾੜ ਇੱਕ ਮੇਰਾ ਮਿੱਤਰ ਆ, ਸਾਡਾ ਇੰਪਲਾਈਜ਼ ਵੀ ਆ, ਉਹ ਆਏ ਸੀ ਰਾਤ ਨੂੰ। ਚਲੋ ਫਿਰ ਵੀ ਧੰਨਵਾਦ ਕਰਦੇ ਆ ਆਇਆਂ ਦਾ। ਜਿੰਨੀ ਵੀ ਸਾਡੇ ਕੋਲ ਕੋਸ਼ਿਸ਼ ਹੋ ਸਕੀ ਸਾਡੇ ਪਿੰਡ ਚੋਂ, ਸਾਡੇ ਏਰੀਏ ਚੋਂ, ਅਸੀਂ ਇਹਨਾਂ ਦੇ ਸਮਰਥਨ ਕਰਾਂਗੇ। ਵੈਸੇ ਮੇਰੇ ਹਿਸਾਬ ਨਾਲ ਇੱਕ ਤਰਫਾ ਮੁਕਾਬਲਾ ਵਾ ਜੋ ਮੈਂ ਦੂਸਰਾ ਅੱਜ ਤੱਕ ਕੋਈ ਵੋਟਰ ਆਇਆ ਹੀ ਨਹੀਂ, ਉਮੀਦਵਾਰ ਆਇਆ ਹੀ ਨਹੀਂ ਸਾਡੇ ਪਿੰਡ 'ਚ ਤੇ ਮੇਰੇ ਹਿਸਾਬ 'ਚ ਨਹੀਂ ਆਇਆ ਇਹਨਾਂ ਤੋਂ ਬਿਨਾਂ।
ਦੋਸਤੋ, ਵੀਡੀਓ ਤੋਂ ਵੱਧ ਤੋਂ ਵੱਧ ਸ਼ੇਅਰ ਕਰਿਓ। ਅੰਕਲ ਜੀ ਵੱਲੋਂ ਬਹੁਤ ਸਪੋਰਟ ਕੀਤੀ ਗਈ ਹੈ, ਭਾਈ ਗੁਰਪਾਲ ਸਿੰਘ ਗੋਰਾ ਜੀ ਨੂੰ ਹੌਸਲਾ ਦਿੱਤਾ ਗਿਆ ਤੇ ਤੁਸੀਂ ਵੀ ਇਸ ਤਰ੍ਹਾਂ ਹੀ ਹੌਸਲਾ ਦੇ ਕੇ ਇਹਨਾਂ ਨੂੰ ਅੱਗੇ ਤੋਰਨ ਦਾ ਕੰਮ ਕਰੋਗੇ। ਧੰਨਵਾਦ।